ਮੇਰਾ ਪੁੱਤ, ਪੁੱਤ ਬਾਈ ਮਾਰ ਮੇਰਾ ਪੁੱਤ, ਪੁੱਤ ਬਾਈ ਮਾਰ, ਤੇਰੇ ਕਹਤੇ ਹੁੰਦਾ ਹੁੰਦਾ ਨਾ ਉਹ, ਬਾਈ ਮਾਰ ਲਾ ਉਹਨੂੰ, ਮੇਰੇ ਨਾਲ ਬਾਈ ਮਾਰ ਲਾ। ਓ ਰਵੀਰ ਆ ਜਾ ਓਏ। ਆ ਜਾ।
ਇਹ ਚੀਕ ਪੁਕਾਰ 5 ਸਾਲਾਂ ਹਰਵੀਰ ਦੇ ਪਰਿਵਾਰ ਦੀਆਂ ਨੇ। ਹੁਸ਼ਿਆਰਪੁਰ 'ਚ ਇੱਕ 5 ਸਾਲਾਂ ਬੱਚੇ ਨੂੰ ਅਗਵਾ ਕਰਨ ਮਗਰੋਂ ਕਤਲ ਕਰ ਦਿੱਤਾ ਗਿਆ, ਜਿਸ ਦੀ ਲਾਸ਼ ਬਾਅਦ ਦੇ ਵਿੱਚ ਸ਼ਮਸ਼ਾਨ ਘਾਟ ਤੋਂ ਬਰਾਮਦ ਹੋਈ ਹੈ। ਦਰਅਸਲ ਬੱਚਾ 5-6 ਵਜੇ ਦੇ ਕਰੀਬ ਸ਼ਾਮ ਨੂੰ ਇਲਾਕੇ ਦੇ ਵਿੱਚ ਆਪਣੀ ਗਲੀ 'ਚ ਖੇਡ ਰਿਹਾ ਸੀ, ਜਦੋਂ ਉਸ ਨੂੰ ਅਗਵਾ ਕੀਤਾ ਗਿਆ। ਹੁਸ਼ਿਆਰਪੁਰ ਦੇ ਵਿੱਚ ਪੇਂਟਰ ਦਾ ਕੰਮ ਕਰਨ ਵਾਲੇ ਮੋਨੂਦੀਪ ਨਗਰ ਦੇ ਵਿੱਚ ਰਹਿੰਦਾ ਹੈ। ਦੇਰ ਸ਼ਾਮ ਨੂੰ ਉਸ ਦਾ ਪੁੱਤਰ ਹਰਵੀਰ ਘਰ ਦੇ ਬਾਹਰ ਖੇਡ ਰਿਹਾ ਸੀ। ਇਸ ਦੌਰਾਨ ਸਕੂਟਰ ਸਵਾਰ ਇੱਕ ਵਿਅਕਤੀ ਨੇ ਉਸ ਨੂੰ ਚਾਕਲੇਟ ਦਾ ਲਾਲਚ ਦੇ ਕੇ ਅਗਵਾ ਕਰ ਲਿਆ। ਅਗਵਾ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਸ਼ੀ ਇੱਥੇ ਹੀ ਅਨਾਜ ਮੰਡੀ ਦੇ ਵਿੱਚ ਪੱਲੇਦਾਰੀ ਦਾ ਕੰਮ ਕਰਦਾ ਹੈ ਤੇ ਉਹ ਮੂਲ ਰੂਪ ਤੋਂ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ।